ਸ੍ਰੀ ਰਾਗ ਮਹੱਲਾ ਪਹਿਲਾ। ਜਪ ਤਪ ਸੰਜਮ ਸਾਜੀਐ, ਤੀਰਥ ਕੀਚੈ ਵਾਸ। ਪੁੰਨ ਦਾਨ ਚੰਗਿਆਈਆਂ, ਬਿਨ ਸਾਚੇ ਕਿਆ ਤਾਸ। ਜਪ ਤਪ ਸੰਜਮ ਸਾਧੀਐ, ਤੀਰਥ ਕੀਚੈ ਵਾਸ। ਪੁੰਨ ਦਾਨ ਚੰਗਿਆਈਆਂ, ਬਿਨ ਸਾਚੇ ਕਿਆ ਤਾਸ। ਜਿਹਾ ਰਾਧੇ ਤੇਹਾ ਲੁਣੇ, ਬਿਨ ਗੁਣ ਜਨਮ ਵਿਨਾਸ਼। ਮੁੰਦੇ ਗੁਣ ਦਾਸੇ ਸੁਖ ਹੋਏ, ਅਵਗੁਣ ਤਿਆਗ ਸਮਾਈਐ। ਗੁਰਮਤਿ ਪੂਰਾ ਸੋਏ ਰਹਾਉ। ਵਿਣ ਰਾਸੇ ਵਪਾਰੀਐ, ਤੱਕੇ ਕੁੰਡਾ ਚਾਰ। ਮੂਲ ਨਾ ਬੂਝੈ ਆਪਣਾ, ਵਸਤ ਰਹੀ ਘਰ ਬਾਰ। ਵਿਣ ਦੁਖ ਵਕਰ ਅਗਲਾ, ਕੂੜ ਮੁਠੀ ਕੁੜਿਆਰ। ਲਾਹਾ ਹਨਸ ਨੌਤਣਾ, ਪਰ ਕੇ ਰਤਨ ਵਿਚਾਰ। ਵਸਤ ਲਾਹੇ ਘਰ ਆਪਣੇ, ਚੱਲੇ ਕਾਰਜ ਸਾਰ। ਵਣਜਾਰਿਆ ਸੋ ਵਣਜ ਕਰ, ਗੁਰਮੁਖ ਬ੍ਰਹਮ ਵਿਚਾਰ। ਸੰਤਾ ਸੰਗਤ ਪਾਈਐ, ਜੇ ਮੇਲੀ ਮੇਲਣ ਹਾਰ। ਮਿਲਿਆ ਹੋਇ ਨ ਵਿਛੜੈ, ਜਿਸ ਅੰਤਰ ਜੋਤ ਅਪਾਰ। ਸੱਚੇ ਆਸਣ ਸੱਚ ਰਹੈ, ਸੱਚੇ ਪ੍ਰੇਮ ਪਿਆਰ। ਜਿਨੀ ਆਪ ਪਛਾਣਿਆ, ਘਰ ਮੇ ਮੈਲ ਸਥਾਈ। ਸੱਚੇ ਸੇਤੇ ਰਤਿਆ ਸੱਚੋ ਪੱਲੇ ਪਾਏ। ਤੇਰੇ ਭਵਨ ਸੋ ਪ੍ਰਭ ਜਾਣੀਐ, ਸਾਚੋ ਸਾਚੈ ਨਾਏ। ਸਾ ਤਨ ਖਰੀ ਸੁਹਾਵਣੀ, ਜਿਨ ਪਿਰ ਜਾਤਾ ਸੰਗ। ਮਹਿਲੀ ਮੈਲ ਬੁਲਾਈਐ, ਸੋ ਪਿਰ ਰਾਵੈ ਰੰਗ। ਸੱਚ ਸੁਹਾਗਣ ਸਾ ਭਲੀ, ਪਿਰ ਮੋਹੀ ਗੁਣ ਸੰਗ। ਭੂਲੀ ਭੂਲੀ ਤਲ ਚੜਾਂ, ਥਲ ਚੜ ਡੂੰਗਰ ਜਾਓ। ਬਣ ਬੈ ਡੂੰਗੇ ਜੇ ਫਿਰਾਂ, ਬਿਨ ਗੁਰ ਬੂਝ ਨਾ ਪਾਓ। ਨਾਵੋ ਭੂਲੀ ਜੇ ਫਿਰਾਂ, ਫਿਰ ਫਿਰ ਆਵ ਜਾਓ। ਪੁੱਛੋ ਜਾਏ ਪਧਾਣਵਾ, ਚੱਲੇ ਚਾਕਰ ਹੋਏ। ਰਾਜਣ ਜਾਣੇ ਆਪਣਾ, ਦਰ ਕਰ ਠਾਕ ਨਾ ਹੋਏ। ਨਾਨਕ ਏਕੋ ਰਬ ਰਹੀਆਂ, ਦੂਜਾ ਅਵਰ ਨਾ ਕੋਏ। ਸ੍ਰੀ ਰਾਗ ਮਹਲਾ ਪਹਿਲਾ। ਗੁਰ ਤੇ ਨਿਰਮਲ ਜਾਣੀਐ, ਨਿਰਮਲ ਦੇਹ ਸਰੀਰ। ਨਿਰਮਲ ਸਾਚੋ ਮਨ ਵਸੈ, ਸੋ ਜਾਣੇ ਅਬ ਪੀਰ। ਸਹਿਜੇ ਤੇ ਸੁਖ ਅਗਲੋ, ਨਾ ਲਾਗੈ ਜਮ ਤੀਰ। ਪਾਇ ਰੇ ਮੈਲ ਨਾਹੀ, ਨਿਰਮਲ ਜਲ ਨਾਈ। ਨਿਰਮਲ ਸਾਚਾ ਏਕ ਤੂੰ, ਹੋਰ ਮੈਲ ਭਰੀ ਸਭ ਜਾਏ ਰਹਾਉ। ਹਰ ਕਾ ਮੰਦਰ ਸੋਹਣਾ, ਕੀਆ ਕਰਨੇ ਹਾਰ। ਰਵ ਸਸ ਦੀਪ ਅਨੂਪ ਜੋਤ, ਤੇਰੇ ਭਵਨ ਜੋਤ ਅਪਾਰ। ਹਾਟ ਪਟਣ ਗਟ ਕੋਟੜੀ, ਸੱਚ ਸੌਦਾ ਵਪਾਰ। ਗਿਆਨ ਅੰਜਣ ਭੈ ਪੰਜਣਾ, ਦੇਖ ਨਰੰਜਣ ਭਾਈ। ਗੁਪਤ ਪ੍ਰਗਟ ਸਭ ਜਾਣੀਐ, ਜੇ ਮਨ ਰਾਖੇ ਠਾਏ। ਐਸਾ ਸਤਿਗੁਰ ਜੀ ਮਿਲੇ, ਤਾਂ ਸਹਿਜੇ ਲਏ ਮਿਲਾਏ। ਕਸ ਕਸਵੱਟੇ ਲਾਈਐ, ਪਰ ਕੇ ਹਿਤ ਚਿਤ ਲਾਈ। ਖੋਟੇ ਠੌਰ ਨਾ ਪਾਇਨੀ, ਖਰੇ ਖਜ਼ਾਨੇ ਪਾਈ। ਆਸ ਅੰਦੇਸਾ ਦੂਰ ਕਰ, ਯੋ ਮਲ ਜਾਏ ਸਮਾਏ। ਸੁਖ ਕੋ ਮੰਗੈ ਸਭ ਕੋ, ਦੁਖ ਨਾ ਮੰਗੈ ਕੋਇ। ਸੁਖੇ ਕੋ ਦੁਖ ਅਗਲਾ, ਮਨ ਮੁਖ ਬੂਝ ਨਾ ਹੋਏ। ਸੁਖ ਦੁਖ ਸਮ ਕਰ ਜਾਣੀਐ, ਸ਼ਬਦ ਭੇਦ ਸੁਖ ਹੋਏ। ਵੇਦ ਪੁਕਾਰੇ ਵਾਚੀਐ, ਬਾਣੀ ਬ੍ਰਹਮ ਬਿਆਸ। ਮੁਣ ਜਨ ਸੇਵਕ ਸਾਧਕਾ, ਨਾਮ ਰਤੇ ਗੁਣ ਤਾਸ। ਸੱਚ ਰਤੇ ਸੇ ਜਿਣ ਗਏ, ਹਉ ਸਾਧੋ ਬਲਿਹਾਰ ਜਾਸ। ਚੌ ਜੁਗ ਮੈਲੇ ਮਲ ਭਰੇ, ਜਿਨ ਮੁਖ ਨਾਮ ਨ ਹੋਏ। ਭਗਤੀ ਪਾਏ ਵਿਹੂਣਿਆ, ਮੋਹ ਕਾਲਾ ਪਤ ਖੋਏ। ਜਿਨੇ ਨਾਮ ਵਿਸਾਰਿਆ, ਅਵਗੁਣ ਮੁਟੇ ਰੋਏ। ਖੋਜਤ ਖੋਜਤ ਪਾਇਆ, ਡਰ ਕਰ ਮਿਲੈ ਮਿਲਾਏ। ਆਪ ਪਛਾਣੇ ਕਰ ਵਸੈ, ਹਉਮੈ ਤ੍ਰਿਸ਼ਨਾ ਜਾਏ। ਨਾਨਕ ਨਿਰਮਲ ਉਜਲੀ, ਜੋ ਰਾਤੇ ਹਰ ਨਾਇ। ਸ੍ਰੀ ਰਾਗ ਮਹਲਾ ਪਹਿਲਾ। ਸੁਣ ਮਨ ਭੂਲੇ ਬਾਵਰੇ, ਗੁਰ ਕੇ ਚਰਨੇ ਲਾਗ। ਹਰ ਜਪ ਨਾਮ ਧਿਆਏ ਤੋ, ਜਮ ਡਰ ਪੇ ਦੁਖ ਭਾਗ। ਦੂਖ ਘਣੋ ਦੁਹਾਗਣੀ, ਕਿਉ ਤੇਰ ਰਾਹੇ ਸੁਹਾਗ। ਪਾਏ ਰੇ ਅਵਰ ਨਾਹੀ ਮੈਂ ਤਾਉ, ਮੈਂ ਮਨ ਤਨ ਨਾਮ ਨਿਧਾਨ ਹੈ। ਗੁਰ ਦੀਆ ਬਲ ਜਾਓ ਰਹਾਉ। ਗੁਰਮਤਿ ਪਤ ਸਬਾਸ ਹੈ, ਤਿਸ ਕੈ ਸੰਗ ਮਿਲਾਉ। ਤਿਸ ਬਿਨ ਘੜੀ ਨ ਜੀਵ, ਬਿਨ ਨਾਵੇ ਮਰ ਜਾਓ। ਮੈਂ ਅੰਧਲੇ ਨਾਮ ਨ ਵਿਸਰੈ, ਟੇਕ ਟਿਕੀ ਘਰ ਜਾਉ। ਗੁਰੂ ਜਿਨਾ ਕਾ ਅੰਧਲਾ, ਚੇਲੇ ਨਾਹੀ ਠਾਉ। ਬਿਨ ਸਤਿਗੁਰੂ ਨਾਉ ਨ ਪਾਈਐ, ਬਿਨ ਨਾਵੇ ਕਿਆ ਸੁਆਉ। ਆਏ ਗਿਆ ਪਛਤਾਵਣਾ, ਜੋ ਸੁੰਗੇ ਕਰ ਨਾਉ। ਬਿਨ ਨਾਵੇ ਦੁਖ ਦੇਹਰੀ, ਜੋ ਕੱਲਰ ਕੀ ਭੀਤ। ਤਬ ਲਗ ਮੈਲ ਨ ਪਾਈਐ, ਜਬ ਲਗ ਸਾਚ ਨ ਚੀਤ। ਸ਼ਬਦ ਰਪੇ ਘਰ ਪਾਈਐ, ਨਿਰਬਾਣੀ ਪਦ ਦੀਤ। ਤਬ ਲਗ ਮੈਲ ਨ ਪਾਈਐ, ਜਬ ਲਗ ਸਾਚ ਨ ਚੀਤ। ਤਬ ਲਗ ਮੈਲ ਨ ਪਾਈਐ, ਜਬ ਲਗ ਸਾਚ ਨ ਚੀਤ।